ਸੋ ਹੜ੍ਹਾਂ ਕਰਕੇ ਹਾਲਾਤ ਖਰਾਬ ਹੋ ਗਏ ਨੇ। ਲਗਾਤਾਰ ਪੈ ਰਹੇ ਭਾਰੀ ਮੀਂਹ ਕਾਰਨ ਵੀ ਸਥਿਤੀ ਨਾਜ਼ੁਕ ਹੁੰਦੀ ਜਾ ਰਹੀ ਹੈ। ਪੰਜਾਬ ਦੇ ਕਈ ਇਲਾਕੇ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ। ਦੂਜੇ ਪਾਸੇ ਰਣਜੀਤ ਸਾਗਰ ਡੈਮ ਦੀ ਗੱਲ ਕੀਤੀ ਜਾਵੇ ਤਾਂ ਰਣਜੀਤ ਸਾਗਰ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ। ਰਣਜੀਤ ਸਾਗਰ ਝੀਲ ਹੈ ਜਿਹੜੀ, ਉਸ ਦਾ ਪਾਣੀ ਵੀ ਜਿਹੜਾ ਉਹ ਵੱਧ ਚੁੱਕਿਆ ਹੈ, ਲਗਭਗ ਪੰਜ ਸੌ ਛੱਬੀ ਮੀਟਰ ਤੱਕ ਪਾਣੀ ਪਹੁੰਚ ਚੁੱਕਿਆ ਹੈ। ਕੁੱਲ ਝੀਲ ਦੀ ਕਪੈਸਿਟੀ ਹੈ ਜਿਹੜੀ ਜਾਂ ਸਮਰੱਥਾ ਹੈ, ਉਹ ਪੰਜ ਸੌ ਸਤਾਈ ਦਸ਼ਮਲਵ ਇਕਾਨਵੇਂ ਮੀਟਰ ਹੈ, ਪਰ ਉੱਥੇ ਪਾਣੀ ਹੁਣ ਪੰਜ ਸੌ ਛੱਬੀ ਮੀਟਰ ਤੱਕ ਤਾਂ ਪਹੁੰਚ ਗਿਆ ਹੈ। ਸੋ ਰਾਵੀ ਦਰਿਆ ਦੇ ਵਿੱਚ ਵੀ ਪਾਣੀ ਪੱਧਰ ਲਗਾਤਾਰ ਵਧਿਆ ਹੈ। ਪੰਜਾਬ ਦੇ ਕਈ ਇਲਾਕੇ ਇਸ ਵੇਲੇ ਪਾਣੀ ਦੀ ਮਾਰ ਹੇਠ ਨੇ। ਪੰਜ ਸੌ ਛੱਬੀ ਮੀਟਰ ਤੱਕ ਪਹੁੰਚ ਗਿਆ ਝੀਲ ਦਾ ਪਾਣੀ। ਹੁਣ ਰਣਜੀਤ ਸਾਗਰ ਡੈਮ ਝੀਲ ਖਤਰੇ ਦੇ ਨਿਸ਼ਾਨ ਤੋਂ ਸਿਰਫ ਇੱਕ ਮੀਟਰ ਦੂਰ ਹੈ। ਖਤਰੇ ਦਾ ਨਿਸ਼ਾਨ ਪੰਜ ਸੌ ਸਤਾਈ ਮੀਟਰ ਹੈ। ਇਸ ਝੀਲ ਦੀ ਸਮਰੱਥਾ ਪੰਜ ਸੌ ਸਤਾਈ ਦਸ਼ਮਲਵ ਇਕਾਨਵੇਂ ਮੀਟਰ ਤੱਕ ਹੈ। ਸੋ ਪਾਣੀ ਦਾ ਪੱਧਰ ਸੰਭਾਲਣ ਦੀ ਇਹ ਸਮਰੱਥਾ ਹੈ। ਇਸ ਵੇਲੇ ਸਿਰਫ ਇੱਕ ਮੀਟਰ ਪਾਣੀ ਦਾ ਪੱਧਰ ਹੈ ਜਿਹੜਾ ਉਹ ਹੇਠ ਹੈ। ਡੈਮ ਦਾ ਸਪਿਲਵੇ ਗੇਟ ਖੋਲ੍ਹਿਆ ਗਿਆ ਹੈ। ਰਾਵੀ ਦਰਿਆ ਵਿੱਚ ਛੇ ਹਜ਼ਾਰ ਚਾਰ ਸੌ ਕਿਊਸਿਕ ਪਾਣੀ ਛੱਡਿਆ ਗਿਆ ਹੈ। ਲੋਕਾਂ ਨੂੰ ਰਾਵੀ ਦਰਿਆ ਤੋਂ ਦੂਰ ਰਹਿਣ ਦੀ ਹਦਾਇਤ ਦਿੱਤੀ ਗਈ ਹੈ। ਰਾਵੀ ਦਰਿਆ ਵਿੱਚ ਪਾਣੀ ਛੱਡਣ ਕਾਰਨ ਪਾਣੀ ਦਾ ਪੱਧਰ ਕਾਫੀ ਵੱਧ ਗਿਆ ਹੈ, ਜਿਸ ਕਾਰਨ ਰਾਵੀ ਦਰਿਆ ਤੋਂ ਪਾਣੀ ਬਾਹਰਲੇ ਪਾਸੇ ਆਉਣਾ ਸ਼ੁਰੂ ਹੋ ਗਿਆ ਹੈ। ਨੇੜਲੇ ਪਿੰਡਾਂ 'ਚ ਹਾਲਾਤ ਨਾਜ਼ੁਕ ਬਣਦੇ ਜਾ ਰਹੇ ਨੇ। ਲੋਕਾਂ ਦੀ ਚਿੰਤਾ ਜਿਹੜੀ ਉਹ ਵੱਧਦੀ ਜਾ ਰਹੀ ਹੈ। ਇਸ ਤੋਂ ਇਲਾਵਾ ਪੰਜਾਬ ਦੇ ਕਈ ਹੋਰ ਇਲਾਕੇ ਵੀ ਪਾਣੀ ਦੀ ਮਾਰ ਹੇਠ ਨੇ। ਸੋ ਹੜ੍ਹਾਂ ਕਰਕੇ ਹਾਲਾਤ ਖਰਾਬ ਹੋ ਗਏ ਨੇ। ਲਗਾਤਾਰ ਪੈ ਰਹੇ ਭਾਰੀ ਮੀਂਹ ਕਾਰਨ ਵੀ ਸਥਿਤੀ ਨਾਜ਼ੁਕ ਹੁੰਦੀ ਜਾ ਰਹੀ ਹੈ। ਪੰਜਾਬ ਦੇ ਕਈ ਇਲਾਕੇ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ। ਦੂਜੇ ਪਾਸੇ ਰਣਜੀਤ ਸਾਗਰ ਡੈਮ ਦੀ ਗੱਲ ਕੀਤੀ ਜਾਵੇ ਤਾਂ ਰਣਜੀਤ ਸਾਗਰ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ। ਰਣਜੀਤ ਸਾਗਰ ਝੀਲ ਹੈ ਜਿਹੜੀ, ਉਸ ਦਾ ਪਾਣੀ ਵੀ ਜਿਹੜਾ ਉਹ ਵੱਧ ਚੁੱਕਿਆ ਹੈ, ਲਗਭਗ ਪੰਜ ਸੌ ਛੱਬੀ ਮੀਟਰ ਤੱਕ ਪਾਣੀ ਪਹੁੰਚ ਚੁੱਕਿਆ ਹੈ। ਕੁੱਲ ਝੀਲ ਦੀ ਕਪੈਸਿਟੀ ਹੈ ਜਿਹੜੀ ਜਾਂ ਸਮਰੱਥਾ ਹੈ, ਉਹ ਪੰਜ ਸੌ ਸਤਾਈ ਦਸ਼ਮਲਵ ਇਕਾਨਵੇਂ ਮੀਟਰ ਹੈ, ਪਰ ਉੱਥੇ ਪਾਣੀ ਹੁਣ ਪੰਜ ਸੌ ਛੱਬੀ ਮੀਟਰ ਤੱਕ ਤਾਂ ਪਹੁੰਚ ਗਿਆ ਹੈ। ਸੋ ਰਾਵੀ ਦਰਿਆ ਦੇ ਵਿੱਚ ਵੀ ਪਾਣੀ ਪੱਧਰ ਲਗਾਤਾਰ ਵਧਿਆ ਹੈ। ਪੰਜਾਬ ਦੇ ਕਈ ਇਲਾਕੇ ਇਸ ਵੇਲੇ ਪਾਣੀ ਦੀ ਮਾਰ ਹੇਠ ਨੇ। ਪੰਜ ਸੌ ਛੱਬੀ ਮੀਟਰ ਤੱਕ ਪਹੁੰਚ ਗਿਆ ਝੀਲ ਦਾ ਪਾਣੀ। ਹੁਣ ਰਣਜੀਤ ਸਾਗਰ ਡੈਮ ਝੀਲ ਖਤਰੇ ਦੇ ਨਿਸ਼ਾਨ ਤੋਂ ਸਿਰਫ ਇੱਕ ਮੀਟਰ ਦੂਰ ਹੈ। ਖਤਰੇ ਦਾ ਨਿਸ਼ਾਨ ਪੰਜ ਸੌ ਸਤਾਈ ਮੀਟਰ ਹੈ। ਇਸ ਝੀਲ ਦੀ ਸਮਰੱਥਾ ਪੰਜ ਸੌ ਸਤਾਈ ਦਸ਼ਮਲਵ ਇਕਾਨਵੇਂ ਮੀਟਰ ਤੱਕ ਹੈ। ਸੋ ਪਾਣੀ ਦਾ ਪੱਧਰ ਸੰਭਾਲਣ ਦੀ ਇਹ ਸਮਰੱਥਾ ਹੈ। ਇਸ ਵੇਲੇ ਸਿਰਫ ਇੱਕ ਮੀਟਰ ਪਾਣੀ ਦਾ ਪੱਧਰ ਹੈ ਜਿਹੜਾ ਉਹ ਹੇਠ ਹੈ। ਡੈਮ ਦਾ ਸਪਿਲਵੇ ਗੇਟ ਖੋਲ੍ਹਿਆ ਗਿਆ ਹੈ। ਰਾਵੀ ਦਰਿਆ ਵਿੱਚ ਛੇ ਹਜ਼ਾਰ ਚਾਰ ਸੌ ਕਿਊਸਿਕ ਪਾਣੀ ਛੱਡਿਆ ਗਿਆ ਹੈ। ਲੋਕਾਂ ਨੂੰ ਰਾਵੀ ਦਰਿਆ ਤੋਂ ਦੂਰ ਰਹਿਣ ਦੀ ਹਦਾਇਤ ਦਿੱਤੀ ਗਈ ਹੈ। ਰਾਵੀ ਦਰਿਆ ਵਿੱਚ ਪਾਣੀ ਛੱਡਣ ਕਾਰਨ ਪਾਣੀ ਦਾ ਪੱਧਰ ਕਾਫੀ ਵੱਧ ਗਿਆ ਹੈ, ਜਿਸ ਕਾਰਨ ਰਾਵੀ ਦਰਿਆ ਤੋਂ ਪਾਣੀ ਬਾਹਰਲੇ ਪਾਸੇ ਆਉਣਾ ਸ਼ੁਰੂ ਹੋ ਗਿਆ ਹੈ। ਨੇੜਲੇ ਪਿੰਡਾਂ 'ਚ ਹਾਲਾਤ ਨਾਜ਼ੁਕ ਬਣਦੇ ਜਾ ਰਹੇ ਨੇ, ਲੋਕਾਂ ਦੀ ਚਿੰਤਾ ਜਿਹੜੀ ਉਹ ਵੱਧਦੀ ਜਾ ਰਹੀ ਹੈ। ਇਸ ਤੋਂ ਇਲਾਵਾ ਪੰਜਾਬ ਦੇ ਕਈ ਹੋਰ ਇਲਾਕੇ ਵੀ ਪਾਣੀ ਦੀ ਮਾਰ ਹੇਠ ਨੇ। ਸੋ ਹੜ੍ਹਾਂ ਕਰਕੇ ਹਾਲਾਤ ਖਰਾਬ ਹੋ ਗਏ ਨੇ। ਲਗਾਤਾਰ ਪੈ ਰਹੇ ਭਾਰੀ ਮੀਂਹ ਕਾਰਨ ਵੀ ਸਥਿਤੀ ਨਾਜ਼ੁਕ ਹੁੰਦੀ ਜਾ ਰਹੀ ਹੈ। ਪੰਜਾਬ ਦੇ ਕਈ ਇਲਾਕੇ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ। ਦੂਜੇ ਪਾਸੇ ਰਣਜੀਤ ਸਾਗਰ ਡੈਮ ਦੀ ਗੱਲ ਕੀਤੀ ਜਾਵੇ ਤਾਂ ਰਣਜੀਤ ਸਾਗਰ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ। ਰਣਜੀਤ ਸਾਗਰ ਝੀਲ ਹੈ ਜਿਹੜੀ, ਉਸ ਦਾ ਪਾਣੀ ਵੀ ਜਿਹੜਾ ਉਹ ਵੱਧ ਚੁੱਕਿਆ ਹੈ, ਲਗਭਗ ਪੰਜ ਸੌ ਛੱਬੀ ਮੀਟਰ ਤੱਕ ਪਾਣੀ ਪਹੁੰਚ ਚੁੱਕਿਆ ਹੈ। ਕੁੱਲ ਝੀਲ ਦੀ ਕਪੈਸਿਟੀ ਹੈ ਜਿਹੜੀ ਜਾਂ ਸਮਰੱਥਾ ਹੈ ਉਹ ਪੰਜ ਸੌ ਸਤਾਈ ਦਸ਼ਮਲਵ ਇਕਾਨਵੇਂ ਮੀਟਰ ਹੈ, ਪਰ ਉੱਥੇ ਪਾਣੀ ਹੁਣ ਪੰਜ ਸੌ ਛੱਬੀ ਮੀਟਰ ਤੱਕ ਤਾਂ ਪਹੁੰਚ ਗਿਆ ਹੈ। ਸੋ ਰਾਵੀ ਦਰਿਆ ਦੇ ਵਿੱਚ ਵੀ ਪਾਣੀ ਪੱਧਰ ਲਗਾਤਾਰ ਵਧਿਆ ਹੈ। ਪੰਜਾਬ ਦੇ ਕਈ ਇਲਾਕੇ ਇਸ ਵੇਲੇ ਪਾਣੀ ਦੀ ਮਾਰ ਹੇਠ ਨੇ। ਪੰਜ ਸੌ ਛੱਬੀ ਮੀਟਰ ਤੱਕ ਪਹੁੰਚ ਗਿਆ ਝੀਲ ਦਾ ਪਾਣੀ। ਹੁਣ ਰਣਜੀਤ ਸਾਗਰ ਡੈਮ ਝੀਲ ਖਤਰੇ ਦੇ ਨਿਸ਼ਾਨ ਤੋਂ ਸਿਰਫ ਇੱਕ ਮੀਟਰ ਦੂਰ ਹੈ। ਖਤਰੇ ਦਾ ਨਿਸ਼ਾਨ ਪੰਜ ਸੌ ਸਤਾਈ ਮੀਟਰ ਹੈ। ਇਸ ਝੀਲ ਦੀ ਸਮਰੱਥਾ ਪੰਜ ਸੌ ਸਤਾਈ ਦਸ਼ਮਲਵ ਇਕਾਨਵੇਂ ਮੀਟਰ ਤੱਕ ਹੈ। ਸੋ ਪਾਣੀ ਦਾ ਪੱਧਰ ਸੰਭਾਲਣ ਦੀ ਇਹ ਸਮਰੱਥਾ ਹੈ। ਇਸ ਵੇਲੇ ਸਿਰਫ ਇੱਕ ਮੀਟਰ ਪਾਣੀ ਦਾ ਪੱਧਰ ਹੈ ਜਿਹੜਾ ਉਹ ਹੇਠਾਂ ਹੈ। ਡੈਮ ਦਾ ਸਪਿਲਵੇ ਗੇਟ ਖੋਲ੍ਹਿਆ ਗਿਆ ਹੈ। ਰਾਵੀ ਦਰਿਆ ਵਿੱਚ ਛੇ ਹਜ਼ਾਰ ਚਾਰ ਸੌ ਕਿਊਸਿਕ ਪਾਣੀ ਛੱਡਿਆ ਗਿਆ ਹੈ। ਲੋਕਾਂ ਨੂੰ ਰਾਵੀ ਦਰਿਆ ਤੋਂ ਦੂਰ ਰਹਿਣ ਦੀ ਹਦਾਇਤ ਦਿੱਤੀ ਗਈ ਹੈ। ਰਾਵੀ ਦਰਿਆ ਵਿੱਚ ਪਾਣੀ ਛੱਡਣ ਕਾਰਨ ਪਾਣੀ ਦਾ ਪੱਧਰ ਕਾਫੀ ਵੱਧ ਗਿਆ ਹੈ, ਜਿਸ ਕਾਰਨ ਰਾਵੀ ਦਰਿਆ ਤੋਂ ਪਾਣੀ ਬਾਹਰਲੇ ਪਾਸੇ ਆਉਣਾ ਸ਼ੁਰੂ ਹੋ ਗਿਆ ਹੈ। ਨੇੜਲੇ ਪਿੰਡਾਂ 'ਚ ਹਾਲਾਤ ਨਾਜ਼ੁਕ ਬਣਦੇ ਜਾ ਰਹੇ ਨੇ, ਲੋਕਾਂ ਦੀ ਚਿੰਤਾ ਜਿਹੜੀ ਉਹ ਵੱਧਦੀ ਜਾ ਰਹੀ ਹੈ। ਇਸ ਤੋਂ ਇਲਾਵਾ ਪੰਜਾਬ ਦੇ ਕਈ ਹੋਰ ਇਲਾਕੇ ਵੀ ਪਾਣੀ ਦੀ ਮਾਰ ਹੇਠ ਨੇ।